ਮੈਮ, ਅੱਜ ਪੇਸ਼ੀ ਹੋਣੀ ਸੀ, ਕਿਸ ਤਰ੍ਹਾਂ ਉਹਨਾਂ ਨੇ ਆਪਣਾ ਜਵਾਬ ਦਿੱਤਾ?
ਸਿੰਗਰ ਦੇ ਨਾਲ ਤੇ ਉਹਨਾਂ ਦਾ ਕੰਟੈਕਟ ਨਹੀਂ ਹੋ ਸਕਿਆ, ਲੇਕਿਨ ਉਹਨਾਂ ਦਾ ਕੰਟੈਕਟ ਉਹਨਾਂ ਦੇ ਕੰਪਨੀ ਆਫਿਸਸ ਨਾਲ ਹੋਇਆ ਆ ਤੇ ਉਹਨਾਂ ਦੇ ਲਾਇਰ ਬੜੀ ਛੇਤੀ ਪੂਰੀ ਐਕਸਪਲੇਨੇਸ਼ਨ ਲੈਟਰ ਸਾਨੂੰ ਭੇਜ ਦੇਣਗੇ।
ਤੁਹਾਡੀ ਹੋਰ ਵੀ ਵਿਸਥਾਰਪੂਰਵਕ ਗੱਲ ਹੋਈ ਹੋਏਗੀ ਕਿ ਉਹਨਾਂ ਦੇ ਮਨ ਦੇ ਵਿੱਚ ਕੋਈ ਗਿਲਟੀ ਹੈਗੀ ਸੀ?
They felt sorry about it. ਉਹ ਕਹਿੰਦੇ ਜੀ ਨਹੀਂ, ਕੋਈ ਗੱਲ ਨਹੀਂ, ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਇਸ ਚੀਜ਼ ਦਾ, ਔਰ ਉਹ ਆਉਣਗੇ ਵੀ ਜ਼ਰੂਰ, ਜਦੋਂ ਆਉਣਗੇ ਮੈਨੂੰ ਮਿਲਣਗੇ ਵੀ ਜ਼ਰੂਰ।
ਕੋਈ ਪੱਕੇ ਤੌਰ ਤੇ ਇਸ ਨੂੰ ਰੋਕਣ ਦੇ ਲਈ ਮੋਹਰ ਲਗਾ ਕੇ ਕਿ ਇਹੋ ਜਿਹੀ ਪ੍ਰਚਲਿਤ ਗਾਣਿਆਂ ਦੇ ਵਿੱਚ ਜਿਹੜੀ ਗੰਦੀ ਸ਼ਬਦਾਵਲੀ ਹੋ ਹੀ ਨਾ ਸਕੇ, ਉਸ ਲਈ ਕੋਈ ਕੰਮ ਹੋ ਸਕਦਾ?
ਸੋ ਇਹਦੇ ਲਈ ਜਿਹੜੀਆਂ ਨੇ ਸੈਂਟਰ ਨੂੰ ਚਾਹੀਦਾ ਕਿ ਸਾਈਬਰ ਲਾਜ਼ ਬਣਾਉਣ। ਇਹ ਤਾਂ ਹੈ ਨਹੀਂਗਾ ਕਿ ਇਕੱਲਾ ਪੰਜਾਬ ਦੀ ਜਨਤਾ ਨੂੰ ਇਫੈਕਟ ਹੋ ਰਿਹਾ ਤੇ ਦਿੱਲੀ ਤੇ ਯੂਪੀ ਨੂੰ ਨਹੀਂ ਹੋ ਰਿਹਾ। ਇਹਨਾਂ ਦੇ ਉੱਤੇ ਜਿਹੜੀ ਹੈਗੀ ਆ ਸਾਡੀ ਸੈਂਸਰਸ਼ਿਪ ਹੈ, ਉਹ ਸਟਰੋਂਗ ਕਰੋ। ਮੂਵੀਜ਼ ਦੇ ਉੱਤੇ ਵੀ ਹੁੰਦੀ ਹੈ, ਕੈਟਾਗਰਾਈਜ਼ ਵੀ ਕਰਦੇ ਹਾਂ ਆਪਾਂ ਮੂਵੀਜ਼ ਨੂੰ। ਪੰਜਾਬ ਦੇ ਵਿੱਚ ਆਪਣੀ ਸਾਡੀ ਇੰਨੀ ਰਿਚ ਕਲਚਰ ਹੈਗਾ ਕਿ ਲੋਕੀ ਬਾਹਰੋਂ ਵਿਦੇਸ਼ਾਂ ਤੋਂ ਪੜ੍ਹਨ ਆਉਂਦੇ ਨੇ ਸਾਡੇ ਕਲਚਰ ਨੂੰ। ਧਾਰਮਿਕ ਹੈ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈਗੀ ਹੈ। ਸੋ ਡੈਫੀਨਿਟਲੀ ਲੋਕ ਇਫੈਕਟ ਤਾਂ ਪੈਂਦਾ ਹੈ, ਮਗਰ ਹੁੰਦਾ ਕੀ ਹੈ ਨਾ ਕਿ ਜੇ ਸਿੰਗਰਸ ਕੁਝ ਇਹੋ ਜਿਹੇ ਲਿਰਿਕਸ ਯੂਜ਼ ਕਰਦੇ ਨੇ, ਸੋ ਉਹ ਸਲੈਂਗ ਹੋ ਜਾਂਦਾ ਹੈ।
ਕਦੋਂ ਅਗਲੀ ਕਾਰਵਾਈ ਲਿਖੀ ਜਾਏਗੀ, ਕਦੋਂ ਆ ਰਹੇ ਨੇ ਜਾਂ ਫਿਰ ਅਗਲਾ ਪ੍ਰੋਸੈਸ ਕੀ ਹੈ?
ਉਹ ਕਹਿੰਦੇ ਸੀ ਅਸੀਂ ਬੜੀ ਛੇਤੀ ਤੁਹਾਨੂੰ ਦੱਸ ਦਾਂਗੇ ਕਿ ਅਸੀਂ ਕਦੋਂ ਆ ਰਹੇ ਹਾਂ। ਡੈਫੀਨਿਟਲੀ ਆਉਣਾ ਤਾਂ ਹੈਗਾ ਹੀ, ਇਹ ਉਹਨਾਂ ਦੀ ਵੀ ਤੇ ਮਾਂ ਭੂਮੀ ਹੈਗੀ ਉਹਨਾਂ ਦੀ।
ਪੰਜਾਬ ਦੇ ਦੋ ਨਾਮੀ ਗਾਇਕ, ਜਿਸ ਦੇ ਵਿੱਚ ਹਨੀ ਸਿੰਘ ਅਤੇ Karan Aujla ਦੇ ਖਿਲਾਫ ਜਿਹੜੀ ਕਾਰਵਾਈ ਉਲੀਕੀ ਜਾਂਦੀ ਹੈ, ਕਿਉਂਕਿ ਗਾਣਿਆਂ ਦੇ ਵਿੱਚ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ, ਮਾਵਾਂ ਭੈਣਾਂ ਦੇ ਨਾਂ ਦੇ ਉੱਤੇ ਗਾਲਾਂ ਕੱਢ ਕੇ ਆਪਣੇ ਗਾਣੇ ਨੂੰ ਪ੍ਰਚਲਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਸੁਮੋਟੋ ਲਿਆ ਜਾਂਦਾ ਹੈ ਤੇ ਅੱਜ ਉਹਨਾਂ ਦੀ ਪੇਸ਼ੀ ਸੀ। ਕੀ ਕੁਝ ਹੋਇਆ ਅੱਜ ਇਸ ਪੇਸ਼ੀ ਦੇ ਦੌਰਾਨ, ਉਹ ਆਏ ਨਹੀਂ ਆਏ, ਇਸ ਉੱਤੇ ਗੱਲ ਕਰਦੇ ਹਾਂ। ਮੈਮ, ਅੱਜ ਪੇਸ਼ੀ ਹੋਣੀ ਸੀ, ਕਿਸ ਤਰ੍ਹਾਂ ਉਹਨਾਂ ਨੇ ਆਪਣਾ ਜਵਾਬ ਦਿੱਤਾ?
ਦੇਖੋ, ਇਹ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਤਾ ਸੀ ਜਦੋਂ ਸੁਮੋਟੋ ਲਿਆ ਸੀਗਾ ਕਿ ਇਹ ਆਊਟ ਆਫ ਕੰਟਰੀ ਨੇ, ਇਹ ਹੈ ਨਹੀਂ ਗਿਆ ਇੱਥੇ। ਉਸ ਤੋਂ ਬਾਅਦ ਲੈਟਰ ਲਿਖਿਆ ਗਿਆ ਸੀ ਬੀ ਓ ਆਈ ਨੂੰ ਵੀ ਕਿ ਇਹਨਾਂ ਨੂੰ ਕੰਟੈਕਟ ਕਰਕੇ ਪੇਸ਼ ਕੀਤਾ ਜਾਏ, ਲੇਕਿਨ ਮੇਰੀ ਪਰਸਨਲੀ ਉਹਨਾਂ ਨਾਲ ਫੋਨ ਦੇ ਉੱਤੇ ਗੱਲ ਹੋਈ ਹੈ, ਕਰਨ ਨਾਲ ਵੀ ਹੋਈ ਹੈ, ਹਨੀ ਸਿੰਘ ਨਾਲ ਵੀ ਹੋਈ ਹੈ, and I told them also ਕਿ ਵੀ ਇਹ ਜਿਹੜਾ ਤੁਸੀਂ ਗਾਣੇ ਦਾ ਵਰਡਿੰਗਸ ਯੂਜ਼ ਕੀਤੀਆਂ ਨੇ, ਇਹਦਾ ਇੰਪੈਕਟ ਜਿਹੜਾ ਸਾਡੇ ਸਮਾਜ ਦੇ ਉੱਤੇ ਬਹੁਤ ਬੁਰਾ ਹੈ, ਤੁਹਾਨੂੰ ਆਪ ਨੂੰ ਪਤਾ ਹੈ। They felt sorry about it. ਉਹ ਕਹਿੰਦੇ ਜੀ ਨਹੀਂ, ਕੋਈ ਗੱਲ ਨਹੀਂ, ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਇਸ ਚੀਜ਼ ਦਾ, ਔਰ ਉਹ ਆਉਣਗੇ ਵੀ ਜ਼ਰੂਰ, ਜਦੋਂ ਆਉਣਗੇ ਮੈਨੂੰ ਮਿਲਣਗੇ ਵੀ ਜ਼ਰੂਰ ਬਹੁਤ। ਤੇ ਬਾਕੀ ਹੈਗਾ ਕਿ ਜਿੱਦਾਂ ਬੀ ਓ ਆਈ ਦਾ ਸਵਾਲ ਹੈ ਰਿਪੋਰਟ ਦਾ, ਉਹਨਾਂ ਨੇ ਇੱਕ ਸਿੰਗਰ ਦੇ ਨਾਲ ਤੇ ਉਹਨਾਂ ਦਾ ਕੰਟੈਕਟ ਨਹੀਂ ਹੋ ਸਕਿਆ, ਲੇਕਿਨ ਉਹਨਾਂ ਦਾ ਕੰਟੈਕਟ ਉਹਨਾਂ ਦੇ ਕੰਪਨੀ ਆਫਿਸਸ ਨਾਲ ਹੋਇਆ ਆ ਤੇ ਉਹਨਾਂ ਦੇ ਲਾਇਰ ਬੜੀ ਛੇਤੀ ਪੂਰੀ ਐਕਸਪਲੇਨੇਸ਼ਨ ਲੈਟਰ ਸਾਨੂੰ ਭੇਜ ਦੇਣਗੇ।
ਮੈਮ, ਜਿਹੜੀ ਗੱਲਬਾਤ ਹੋਈ ਹੈ ਜਿਸ ਦੇ ਵਿੱਚ ਉਹਨਾਂ ਨੇ Sorry ਦਾ ਜ਼ਿਕਰ ਕੀਤਾ, ਤੁਹਾਡੀ ਹੋਰ ਵੀ ਵਿਸਥਾਰਪੂਰਵਕ ਗੱਲ ਹੋਈ ਹੋਏਗੀ ਕਿ ਉਹਨਾਂ ਦੇ ਮਨ ਦੇ ਵਿੱਚ ਕੋਈ ਗਿਲਟੀ ਹੈਗੀ ਸੀ?
ਨਹੀਂ, ਦੇਖੋ, ਗਿਲਟੀ ਤਾਂ ਹੁੰਦਾ ਹੀ ਹੈ ਜਦੋਂ ਤੁਹਾਨੂੰ ਸਭ ਨੂੰ ਇੰਪੈਕਟ ਪਤਾ ਲੱਗਦਾ ਵੀ ਇਹਦਾ ਗਲਤ ਹੁੰਦਾ, ਗਿਲਟੀ ਤਾਂ ਡੈਫੀਨਿਟਲੀ ਹੁੰਦੀ ਹੈ। ਗਿਲਟੀ ਇਨ ਅ ਵੇ ਦੇ ਸਰ ਕਿ ਮੈਮ ਅੱਗੇ ਤੋਂ ਅਸੀਂ ਜ਼ਰੂਰ ਧਿਆਨ ਰੱਖਾਂਗੇ ਇਸ ਚੀਜ਼ ਦਾ। ਸੋ ਸਾਡਾ ਮਕਸਦ ਇਹ ਹੁੰਦਾ ਕਿ ਕਿਸੇ ਨੂੰ ਰਿਅਲਾਈਜ਼ ਕਰਵਾਉਣਾ ਕਿ ਤੁਸੀਂ ਜੋ ਕੰਮ ਕਰਤਾ ਉਹ ਕੌਨਸ਼ੀਅਸਲੀ ਗਲਤ ਹੈ ਉਸ ਕੰਮ which they realize also. So when they come now, ਜਦੋਂ ਮਿਲਣਗੇ, ਆਣਗੇ, ਵਿਸਤਾਰ ਨਾਲ ਮੈਂ ਪੂਰੀ ਗੱਲ ਉਹਨਾਂ ਨਾਲ ਕਰੂੰਗੀ ਜ਼ਰੂਰ।
ਮੈਮ, Sorry ਕਹਿ ਕੇ ਜਾਂ ਆਪਣੀ ਗਲਤੀ ਮੰਨ ਕੇ ਆਪਾਂ ਹਟ ਜਾਂਦੇ ਆ, ਪਰ ਫਿਰ ਕੋਈ ਨਾ ਕੋਈ ਅਜਿਹਾ ਵਿਵਾਦ ਆਏ ਦਿਨ ਖੜਾ ਹੀ ਰਹਿੰਦਾ। ਕੋਈ ਪੱਕੇ ਤੌਰ ਤੇ ਇਸ ਨੂੰ ਰੋਕਣ ਦੇ ਲਈ ਮੋਹਰ ਲਗਾ ਕੇ ਕਿ ਇਹੋ ਜਿਹੀ ਪ੍ਰਚਲਿਤ ਗਾਣਿਆਂ ਦੇ ਵਿੱਚ ਜਿਹੜੀ ਗੰਦੀ ਸ਼ਬਦਾਵਲੀ ਹੋ ਹੀ ਨਾ ਸਕੇ, ਉਸ ਲਈ ਕੋਈ ਕੰਮ ਹੋ ਸਕਦਾ?
ਬਿਲਕੁਲ, ਮੈਂ ਹਮੇਸ਼ਾ ਇਸ ਦੇ ਉੱਤੇ ਜ਼ੋਰ ਪਾ ਰਹੀ ਹਾਂ ਕਿ ਸਾਈਬਰ ਲਾਅ ਸਟਰੋਂਗ ਕਰੋ, ਇਹਨਾਂ ਦੇ ਉੱਤੇ ਜਿਹੜੀ ਹੈਗੀ ਆ ਸਾਡੀ ਸੈਂਸਰਸ਼ਿਪ ਹੈ ਉਹ ਸਟਰੋਂਗ ਕਰੋ। ਮੂਵੀਜ਼ ਦੇ ਉੱਤੇ ਵੀ ਹੁੰਦੀ ਹੈ, ਕੈਟਾਗਰਾਈਜ਼ ਵੀ ਕਰਦੇ ਹਾਂ ਆਪਾਂ ਮੂਵੀਜ਼ ਨੂੰ ਕਿ ਅਡਲਟ ਹੈ ਜਾਂ ਜੋ ਵੀ ਸੀਨਸ ਨੂੰ ਕੱਟੇ ਜਾਂਦੇ ਨੇ। ਨਾਲੇ ਹੁਣ ਰੀਸੈਂਟਲੀ ਸਾਡਾ ਹਥਿਆਰਾਂ ਦੇ ਉੱਤੇ ਰੋਕ ਲੱਗੀ ਸੀ, ਸਾਰੀਆਂ ਰੀਲਾਂ ਰੋਕੀਆਂ ਗਈਆਂ, ਸਾਡੀ ਪੋਰਨੋਗ੍ਰਾਫਿਕ ਸਾਈਟਸ ਦੇ ਉੱਤੇ ਰੋਕ ਲੱਗੀ ਹੈ, ਬਾਕੀ ਅਸ਼ਲੀਲ ਵੀਡੀਓ ਜਿਹੜੇ ਪਾਉਂਦੇ ਨੇ ਉਹਨਾਂ ਤੇ ਰੋਕ ਲੱਗੀ ਹੈ। ਤੇ ਇਹੋ ਜਿਹੇ ਕਿਉਂ ਨਹੀਂ ਕਰਨੀ ਅਸੀਂ? ਸੋ ਇਹਦੇ ਲਈ ਜਿਹੜੀਆਂ ਨੇ ਸੈਂਟਰ ਨੂੰ ਚਾਹੀਦਾ ਕਿ ਸਾਈਬਰ ਲਾਜ਼ ਬਣਾਉਣ। ਇਹ ਤਾਂ ਹੈ ਨਹੀਂਗਾ ਕਿ ਇਕੱਲਾ ਪੰਜਾਬ ਦੀ ਜਨਤਾ ਨੂੰ ਇਫੈਕਟ ਹੋ ਰਿਹਾ ਤੇ ਦਿੱਲੀ ਤੇ ਯੂਪੀ ਨੂੰ ਨਹੀਂ ਹੋ ਰਿਹਾ। ਇਹ ਪੂਰਾ ਮੋਰਲ ਜਿਹੜਾ ਹੈ ਨਾ ਸਾਡਾ ਫੈਬਰਿਕ, ਇਹ ਇੰਟੈਕਟ ਰਹਿਣਾ ਚਾਹੀਦਾ ਔਰ ਡੈਫੀਨੇਟਲੀ ਇਹਨਾਂ ਦੇ ਲਈ ਸਾਈਬਰ ਲਾਜ਼ ਬਣਨੇ ਚਾਹੀਦੇ ਨੇ।
ਮੈਮ, ਤੁਸੀਂ ਬੜੀ ਅੱਛੀ ਬੈਕਗ੍ਰਾਉਂਡ ਤੋਂ, ਤੁਹਾਡਾ ਬੜਾ ਅੱਛਾ ਪਿਛੋਕੜ ਹੈ, ਵਿਦੇਸ਼ਾਂ ਦੇ ਵਿੱਚ ਵੀ ਆਣਾ ਜਾਣਾ ਰਹਿੰਦਾ। ਜਦੋਂ ਤੁਸੀਂ ਵੀ ਬਾਹਰ ਜਾਂਦੇ ਹੋਵੋਗੇ ਤਾਂ ਲੋਕੀ ਕੀ ਕਹਿੰਦੇ ਨੇ? ਕਿਉਂਕਿ ਪੰਜਾਬ ਦੀ ਇੱਕ ਜਿਹੜੀ ਪਿਕਚਰ ਸੀ ਉਹ ਬੜੀ ਸੁਨਹਿਰੀ ਪਿਕਚਰ ਸੀ, ਪਰ ਅੱਜ ਕੱਲ੍ਹ ਅਸੀਂ ਗਾਣੇ, ਡਰੱਗਸ ਜਾਂ ਫਿਰ ਹੋਰ ਪਾਸੇ ਨੂੰ ਤੁਰ ਪਏ ਹਾਂ। ਲੋਕਾਂ ਦੇ ਪੰਜਾਬ ਪ੍ਰਤੀ ਜੋ ਵਿਚਾਰ ਆਉਂਦਾ, ਤੁਹਾਡੇ ਮਨ ਨੂੰ ਕੀ ਠੇਸ ਪਹੁੰਚਦੀ ਹੈ?
ਨਹੀਂ, ਦੇਖੋ, ਪੰਜਾਬ ਦੇ ਵਿੱਚ ਆਪਣੀ ਸਾਡੀ ਇੰਨੀ ਰਿਚ ਕਲਚਰ ਹੈਗਾ ਕਿ ਲੋਕੀ ਬਾਹਰੋਂ ਵਿਦੇਸ਼ਾਂ ਤੋਂ ਪੜ੍ਹਨ ਆਉਂਦੇ ਨੇ ਸਾਡੇ ਕਲਚਰ ਨੂੰ। ਧਾਰਮਿਕ ਹੈ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈਗੀ ਹੈ। ਸੋ ਡੈਫੀਨੇਟਲੀ ਲੋਕ ਇਫੈਕਟ ਤਾਂ ਪੈਂਦਾ ਹੈ, ਮਗਰ ਹੁੰਦਾ ਕੀ ਹੈ ਨਾ ਕਿ ਜੇ ਸਿੰਗਰਸ ਕੁਝ ਇਹੋ ਜਿਹੇ ਲਿਰਿਕਸ ਯੂਜ਼ ਕਰਦੇ ਨੇ, ਸੋ ਉਹ ਸਲੈਂਗ ਹੋ ਜਾਂਦਾ ਹੈ ਕਿ ਇਹ ਤੇ ਸਲੈਂਗ ਹੈਗਾ, ਇਹਦਾ ਸਾਨੂੰ ਅਸੀਂ ਇਹਨੂੰ ਕੋਈ ਇੰਪੈਕਟ ਦੇ ਲਈ ਤਾਂ ਯੂਜ਼ ਨਹੀਂ ਕੀਤਾ ਇਸ ਚੀਜ਼ ਨੂੰ, ਤੇ ਉਹ ਚੀਜ਼ ਹੈ। ਮਗਰ ਜਿਹੜੀ ਗੱਲ ਹੈ, ਮੁੱਦੇ ਦੀ ਗੱਲ ਇਹ ਹੈਗੀ ਕਿ ਜਿਹੜਾ ਸਾਡਾ ਇਹੋ ਜਿਹੀ ਗੱਲਾਂ ਦੇ ਨਾਲ ਜਦੋਂ ਸਾਡੀ ਕਮਿੰਗ ਜਨਰੇਸ਼ਨ ਨੂੰ ਇੰਪੈਕਟ ਪੈਂਦਾ, ਸਾਡਾ ਮੋਰਲ ਫੈਬਰਿਕ ਖਰਾਬ ਹੋਣ ਲੱਗਦਾ, ਉਸ ਟਾਈਮ ਦੇ ਉੱਤੇ ਕੌਨਸ਼ੀਅਸਲੀ ਆਪਣੇ ਕੈਰੈਕਟਰ ਨੂੰ ਸਟਰੋਂਗ ਬਣਾ ਕੇ ਉਸ ਚੀਜ਼ ਨੂੰ ਯੂਜ਼ ਹੀ ਨਹੀਂ ਕਰਨਾ ਚਾਹੀਦਾ।
ਐਟ ਲਾਸਟ ਮੈਮ, ਹੁਣ ਕਦੋਂ ਅਗਲੀ ਕਾਰਵਾਈ ਉਲੀਕੀ ਜਾਏਗੀ, ਕਦੋਂ ਆ ਰਹੇ ਨੇ ਜਾਂ ਫਿਰ ਅਗਲਾ ਪ੍ਰੋਸੈਸ ਕੀ ਹੈ?
ਉਹ ਕਹਿੰਦੇ ਸੀ ਅਸੀਂ ਬੜੀ ਛੇਤੀ ਤੁਹਾਨੂੰ ਦੱਸ ਦਾਂਗੇ ਕਿ ਅਸੀਂ ਕਦੋਂ ਆ ਰਹੇ ਹਾਂ। ਡੈਫੀਨੇਟਲੀ ਆਉਣਾ ਤਾਂ ਹੈਗਾ ਹੀ, ਇਹ ਉਹਨਾਂ ਦੀ ਵੀ ਤੇ ਮਾਂ ਭੂਮੀ ਹੈਗੀ ਉਹਨਾਂ ਦੀ।
ਇੰਜ ਤੇ ਨਹੀਂ Sorry ਮੰਗ ਕੇ ਛੁਟਕਾਰਾ?
ਨਹੀਂ, ਬਿਲਕੁਲ ਐਦਾਂ ਨਹੀਂ ਹੈ। ਦੇਖੋ, ਇੱਕ ਗੱਲ ਇਹ ਵੀ ਨਾਲ ਹੈ ਨਾ ਕਿ ਜੇ ਮੈਂ ਕੋਈ ਗਲਤੀ ਕੀਤੀ ਔਰ ਮੈਂ ਮੰਨ ਰਹੀ ਹਾਂ ਕਿ ਹਾਂ ਗਲਤੀ ਹੋਈ ਹੈ, ਤੇ ਇਹਦਾ ਮਤਲਬ ਕਿ ਮੈਂ ਨਹੀਂ ਕਰੂੰਗੀ ਅੱਗੇ ਤੋਂ। ਮੈਨੂੰ ਪੂਰਾ ਯਕੀਨ ਹੈ ਕਿ ਨਹੀਂ ਕੀਤਾ ਜਾਏਗਾ, ਮਗਰ ਅਗਰ ਕੀਤਾ ਜਾਏਗਾ ਤਾਂ ਕਾਰਵਾਈ ਪੱਕੀ ਬਣੇਗੀ ਉਹਦੀ। ਜੀ ਹਾਂ।
ਬਹੁਤ ਬਹੁਤ ਸ਼ੁਕਰੀਆ। ਸੋ ਅੱਜ ਪੇਸ਼ ਜਿਹੜੀ ਆ ਉਹ ਆਪ ਜਿਹੜੇ ਫਿਜ਼ੀਕਲੀ ਇੱਥੇ ਪੇਸ਼ ਨਹੀਂ ਹੋ ਸਕੇ ਆਪਣਾ ਜਵਾਬ ਦੇਣ ਦੇ ਲਈ, ਪਰ ਬਹਰਹਾਲ ਜਿਹੜਾ ਕਮਿਸ਼ਨ ਹੈ ਉਹ ਉਦੋਂ ਤੱਕ ਨਹੀਂ ਕਾਰਵਾਈ ਕਰਨੀ ਛੱਡੇਗਾ ਜਦੋਂ ਤੱਕ ਆ ਕੇ ਇਸ ਦੇ ਉੱਤੇ ਲਿਖਤੀ ਤੌਰ ਤੇ ਜਾਂ ਫਿਰ ਜਿਹੜੀ ਮੁਕੰਮਲ ਕਾਨੂੰਨੀ ਤੌਰ ਤੇ ਕਾਰਵਾਈ ਨਹੀਂ ਹੋ ਜਾਂਦੀ। ਕੈਮਰਾਮੈਨ ਵਿਸ਼ਾਲ ਦੇ ਨਾਲ ਸਿਮਰਨਪ੍ਰੀਤ ਸਿੰਘ, ਚੰਡੀਗੜ੍ਹ।